ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਘਰਾਂ ਦੀ ਅਸਲੀਅਤ, ਇੱਕ ਸਿੱਖਿਆਦਾਇਕ ਕਹਾਣੀ। ਮਾਂ ਦਾ ਸ਼ੌਂਕ ਸੀ ਕਿ ਮੁੰਡਾ ਵੱਡੇ ਘਰ ਵਿਆਹੁਣਾ ਹੈ। ਅਖੀਰ ਢੋਅ ਢੁੱਕ ਹੀ ਗਿਆ। ਸਹੁਰੇ ਰਾਜਨੀਤਿਕ ਅਤੇ ਆਰਥਿਕ ਪੱਖੋਂ ਖਾਸੇ ਵੱਡੇ ਲੈਵਲ ਦੇ ਸਨ। ਸ਼ੁਰੂ ਸ਼ੁਰੂ ਵਿੱਚ ਬੜਾ ਮਾਣ ਸਤਿਕਾਰ ਮਿਲਿਆ। ਇੱਕ ਦਰਮਿਆਨੇ ਪਰਿਵਾਰ ਦੀ ਊਠਾਂ ਵਾਲਿਆਂ ਨਾਲ ਯਾਰੀ ਪੈ ਗਈ। ਜਿਵੇਂ ਕਿ ਕਹਿ ਦਿੰਦੇ ਨੇ ਕਿ ਯਾਰੀ ਊਠਾਂ ਵਾਲਿਆਂ ਨਾਲ ਤੇ ਬੂਹੇ ਭੀੜੇ ਰੱਖਣੇ। ਪਰ ਫਿਰ ਵੀ ਇਹ ਯਾਰੀ ਔਖੀ ਸੌਖੀ ਨਿਭ ਗਈ। ਅਖੀਰ ਬੱਚੇ ਵੱਡੇ ਹੋਏ, ਪੜ੍ਹਾਈਆਂ, ਸ਼ੌਂਕ, ਫੋਨ ਤੇ ਕਾਰਾਂ, ਪੈਟਰੋਲ ਦੇ ਖਰਚਿਆਂ ਨੇ ਅਹਿਸਾਸ ਕਰਵਾਇਆ, ਹੁਣ ਅੱਗਿਓਂ ਸਿਰਫ ਪ੍ਰੋਫੈਸਰ ਦੀ ਨੌਕਰੀ ਨਾਲ ਗੱਲ ਨਹੀਂ ਬਣਨੀ। ਨਾਲ ਦੀ ਹਰ ਗੱਲ ਵਿੱਚ ਪੇਕਿਆਂ ਦੀ ਨਕਲ ਕਰਿਆ ਕਰਦੀ ਸੀ। ਮਾਂ ਪਰ ਧੀ, ਪਿਤਾ ਪਰ ਘੋੜਾ, ਬਹੁਤਾ ਨਹੀਂ ਪਰ ਥੋੜ੍ਹਾ ਥੋੜ੍ਹਾ। ਨਿਆਣਿਆਂ ਨੂੰ ਵੀ ਨਾਨਕਿਆਂ ਵੱਲ ਦੇ ਬੱਚਿਆਂ ਦੀ ਰੀਸ ਵਿੱਚ ਹੀ ਜ਼ਿੰਦਗੀ ਦਿਸਦੀ। ਇੱਕ ਦਿਨ ਰੈਸਟੋਰੈਂਟ, ਟੂਰ, ਬਾਰਾਂ ਤੇ ਹੋਰ ਪਾਰਟੀਆਂ ਵਾਲੇ ਬਿੱਲਾਂ ਨੇ ਆਪਣੇ ਹਿੱਸੇ ਆਉਂਦੀ ਜ਼ਮੀਨ ਵੀ ਵਿਕਵਾ ਦਿੱਤੀ। ਨਾਲ ਦੀ ਨੂੰ ਆਖਿਆ ਕਿ ਕੱਲ੍ਹ ਨੂੰ ਕੁੜੀ ਦਾ ਵਿਆਹ ਵੀ ਕਰਨਾ ਹੈ, ਮੁੰਡੇ ਨੂੰ ਵੀ ਸੈਟਲ ਕਰਨਾ ਹੈ, ਤੇ ਅੱਗਿਓਂ ਆਖਣ ਲੱਗੀ, ਉਦੋਂ ਦੀ ਉਦੋਂ ਵੇਖੀ ਜਾਊ, ਪਰ ਹੁਣ ਔਲਾਦ ਨੂੰ ਕਿਸੇ ਸਾਹਮਣੇ ਹੌਲੇ ਥੋੜ੍ਹਾ ਪੈਣ ਦੇਣਾ ਹੈ, ਬਰੋਬਰ ਦਾ ਸਟੈਂਡਰਡ ਬਣਾ ਕੇ ਦਰਸਾਉਣਾ ਹੈ। ਮੁੰਡੇ ਨੂੰ ਆਖਿਆ ਕਿ ਦਿਲ ਲਾ ਕੇ ਪੜ੍ਹਾਈ ਕਰਿਆ ਕਰ, ਮੈਥੋਂ ਰਿਸ਼ਵਤ ਨਹੀਂ ਦਿੱਤੀ ਜਾਣੀ, ਤੇ ਆਖਣ ਲੱਗਾ ਕੈਨੇਡਾ ਜਾ ਕੇ ਪੜ੍ਹਨਾ। ਫਿਰ ਆਈਲੈਟਸ ਵਿੱਚੋਂ ਬਣਦੇ ਗ੍ਰੇਡ ਨਾ ਆਏ ਤਾਂ ਪਹਿਲੀ ਵਾਰ ਆਪਣੇ ਪ੍ਰੋਫੈਸਰ ਹੋਣ ਤੇ ਸ਼ਰਮਿੰਦਗੀ ਮਹਿਸੂਸ ਹੋਈ। ਕਿਸੇ ਨੇ ਸਲਾਹ ਦਿੱਤੀ ਕਿ ਹੋਰ ਕਮਾਈ ਲਈ ਬਿਜ਼ਨਸ ਵਿੱਚ ਹੱਥ ਪੈਰ ਮਾਰੇ ਜਾਣ, ਪਰ ਉੱਥੇ ਵੀ ਪੈਂਦੀ ਸੱਟੇ ਧੋਖਾ ਹੋ ਗਿਆ ਤੇ ਮੁੜ ਪੈ ਗਏ ਘਾਟੇ। ਸਾਰਾ ਭਾਂਡਾ ਮੇਰੇ ਸਿਰ ਭੱਜਾ, ਲੈਣੇ ਦੇ ਦੇਣੇ ਪੈ ਗਏ ਤੇ ਵੱਡਾ ਨੁਕਸਾਨ ਕਰਵਾ ਕੇ ਬੈਠੇ ਨੂੰ ਇੰਜ ਲੱਗਿਆ ਕਿ ਹੁਣ ਸ਼ਾਇਦ ਕਦੇ ਵੀ ਮੈਂ ਉੱਪਰ ਉੱਠ ਨਹੀਂ ਸਕਾਂਗਾ। ਵਜੂਦ ਅਤੇ ਜ਼ਮੀਰ ਦੋਵੇਂ ਚੀਜ਼ਾਂ ਵਿਆਹ ਮੰਗਣਿਆਂ ਤੇ ਅਕਸਰ ਹੀ ਦਰਕਿਨਾਰ ਹੋਣ ਲੱਗੇ। ਨੇੜੇ ਦੇ ਰਿਸ਼ਤੇਦਾਰ ਅਣਗੌਲਿਆ ਜਿਹਾ ਕਰਨ ਲੱਗੇ। ਮੁਕਾਬਲੇਬਾਜ਼ੀ ਦੀ ਅੰਨ੍ਹੇਵਾਹ ਲੱਗੀ ਦੌੜ ਵਿੱਚ ਇੰਜ ਲੱਗੇ ਜਿੱਦਾਂ ਬਹੁਤ ਪਛੜ ਗਿਆ ਹੋਵਾਂ। ਸਰਸਰੀ ਹੁੰਦੀ ਗੱਲਬਾਤ ਵਿੱਚ ਨਾਲ ਦੀ ਇਸ ਸਾਰੇ ਵਰਤਾਰੇ ਲਈ ਮੈਨੂੰ ਜ਼ਿੰਮੇਵਾਰ ਠਹਿਰਾਇਆ ਕਰਦੀ। ਨਾਨਕਿਆਂ ਵੱਲ ਦੇ ਰਹਿਣ ਸਹਿਣ ਦੇ ਆਦੀ ਜਵਾਕ ਵੀ ਅਕਸਰ ਮਾਂ ਦਾ ਹੀ ਸਾਥ ਦਿੰਦੇ। ਇਕੱਲਾ ਜਿਹਾ ਰਹਿ ਗਿਆ ਮਹਿਸੂਸ ਹੋਇਆ। ਕੀ ਕਰੇ, ਇੰਜ ਲੱਗੇ ਕੋਈ ਸ਼ਰੇਆਮ ਚਪੇੜਾਂ ਮਾਰ ਕੇ ਹੁਣ ਰੋਣ ਵੀ ਨਹੀਂ ਦਿੰਦਾ। ਅਖੀਰ ਇੱਕ ਦਿਨ ਘਰੇ ਪਏ ਕਲੇਸ਼ ਮਗਰੋਂ ਸਾਰਾ ਦਿਨ ਕੋਲ ਵਗਦੀ ਵੱਡੀ ਨਹਿਰ ਦੇ ਕੰਢੇ ਤੇ ਬੈਠਾ ਰਿਹਾ, ਪਰ ਛਾਲ ਮਾਰਨ ਦਾ ਹੌਸਲਾ ਨਾ ਪਿਆ। ਫਿਰ ਥੋੜ੍ਹੀ ਦੂਰ ਰੇਲਵੇ ਲਾਈਨ ਤੋਂ ਲੰਘਦੀ ਸ਼ਤਾਬਦੀ ਨੂੰ ਵੀ ਕਿੰਨਾ ਚਿਰ ਵੇਖਦਾ ਰਿਹਾ, ਪਰ ਕੋਈ ਤਾਕਤ ਨਹੀਂ ਸੀ ਕਿ ਮੈਂ ਗੱਡੀ ਦੇ ਅੱਗੇ ਜਾ ਪਵਾਂ। ਕੋਈ ਐਸੀ ਗੈਬੀ ਸ਼ਕਤੀ ਜਿਸ ਨੇ ਮੈਨੂੰ ਰੋਕੀ ਰੱਖਿਆ। ਅਖੀਰ ਇੱਕ ਦਿਨ ਰਾਤ ਦੇ ਖਾਣੇ ਤੇ ਬੈਂਕ ਦੀਆਂ ਕਾਪੀਆਂ, ਪਾਸਬੁੱਕਾਂ, ਬਾਕੀ ਰਹਿੰਦੀ ਜ਼ਮੀਨ ਜਾਇਦਾਦ ਦੇ ਕਾਗਜ਼ ਅਤੇ ਘਰ ਤੇ ਚੁੱਕੀ ਹੋਈ ਲਿਮਟ ਦੀ ਡਿਟੇਲ ਸਾਰਾ ਕੁਝ ਉਹਨਾਂ ਦੇ ਸਾਹਮਣੇ ਖਿਲਾਰ ਦਿੱਤਾ ਤੇ ਅਸਲੀਅਤ ਦੱਸ ਦਿੱਤੀ ਅਤੇ ਹੋਈਆਂ ਗਲਤੀਆਂ ਦੀ ਮਾਫ਼ੀ ਵੀ ਮੰਗ ਲਈ। ਫੇਰ ਨਹਿਰ ਅਤੇ ਰੇਲਵੇ ਲਾਈਨ ਵਾਲੀ ਗੱਲ ਦੱਸਦਿਆਂ ਰੋਣ ਨਿਕਲ ਗਿਆ। ਬਾਪ ਨੂੰ ਪਹਿਲੀ ਵਾਰ ਇੰਜ ਬੱਚਿਆਂ ਵਾਂਗ ਰੋਂਦਿਆਂ ਵੇਖ ਕੁਝ ਪਲ ਲਈ ਸੰਨਾਟਾ ਜਿਹਾ ਛਾ ਗਿਆ, ਪਰ ਮਗਰੋਂ ਧੀ ਵੀ ਜ਼ਾਰੋ ਜ਼ਾਰ ਰੋ ਪਈ। ਸ਼ਾਇਦ ਇੰਜ ਹੀ ਤੁਰ ਗਿਆ ਸਹੇਲੀ ਦਾ ਬਾਪ ਚੇਤੇ ਆ ਗਿਆ। ਫਿਰ ਉਸਨੇ ਛੇਤੀ ਨਾਲ ਉੱਠ ਕੇ ਆਪਣੇ ਕਲਾਵੇ ਵਿੱਚ ਲੈ ਲਿਆ। ਉਸ ਦਿਨ ਮਗਰੋਂ ਉਸ ਦੀ ਘਰਵਾਲੀ ਦੀ ਜੀਵਨ ਸ਼ੈਲੀ ਕਾਫੀ ਬਦਲ ਜਿਹੀ ਗਈ। ਬਾਹਰੋਂ ਆਏ ਨੂੰ ਪਾਣੀ ਦਾ ਗਲਾਸ ਫੜਾਉਂਦੀ, ਫਿਰ ਹਾਲ ਚਾਲ ਪੁੱਛਦੀ ਤੇ ਮੁੜ ਕੇ ਕਲਾਵੇ ਵਿੱਚ ਲੈ ਕੇ ਐਸੀ ਜੱਫੀ ਪਾਇਆ ਕਰਦੀ ਕਿ ਸਾਰੇ ਦਿਨ ਦੀ ਥਕਾਵਟ ਅਤੇ ਪਰੇਸ਼ਾਨੀਆਂ ਖੰਭ ਲਾ ਕੇ ਉੱਡ ਜਾਂਦੀਆਂ। ਬੇਗਾਨੇ ਜਿਹੇ ਹੋ ਗਏ ਘਰ ਵਿੱਚ ਇੱਕ ਪੱਕਾ ਦੋਸਤ ਬਣ ਗਿਆ ਤੇ ਜ਼ਿੰਦਗੀ ਮੁੜ ਲੀਹਾਂ ਤੇ ਆਉਣ ਲੱਗੀ। ਦੋਸਤੋ, ਇਹ ਅਸਲ ਵਾਪਰੀ ਨੂੰ ਕਲਮਬੰਦ ਕਰਦਿਆਂ ਤੁੱਛ ਜਿਹੀ ਸੋਚ ਨੇ ਕੁਝ ਸਿੱਟੇ ਕੱਢੇ, ਸਾਂਝੇ ਕਰ ਰਿਹਾ ਹਾਂ। ਅਮੀਰ ਉਹ ਨਹੀਂ ਜਿਸ ਦੇ ਬਟੂਏ ਵਿੱਚ ਨੋਟ ਅਤੇ ਵਿਹੜੇ ਵਿੱਚ ਮਹਿੰਗੀਆਂ ਕਾਰਾਂ ਹੋਣ। ਅਮੀਰ ਉਹ ਜਿਸ ਦੀ ਔਲਾਦ ਨੂੰ ਉਸ ਦੀਆਂ ਮਜਬੂਰੀਆਂ ਸਮਝ ਵਿੱਚ ਆ ਜਾਣ।
ਮੁਕਾਬਲੇਬਾਜ਼ੀ ਦੀ ਲੱਗੀ ਅੰਨ੍ਹੀ ਦੌੜ ਵਿੱਚ ਦੂਜੇ ਦੀ ਵੇਖਾ ਵੇਖੀ ਆਪਣੀ ਸਪੀਡ ਇੰਨੀ ਨਾ ਵਧਾਈ ਜਾਵੇ ਕਿ ਇੱਕ ਮੁਕਾਮ ਤੇ ਆ ਕੇ ਕਾਰ ਦਾ ਇੰਜਣ ਹੀ ਜਵਾਬ ਦੇ ਜਾਵੇ। ਊਠਾਂ ਵਾਲਿਆਂ ਨਾਲ ਯਾਰੀ ਲਾਉਣ ਤੋਂ ਪਹਿਲਾਂ ਇਹ ਗੱਲ ਚੰਗੀ ਤਰ੍ਹਾਂ ਸੋਚ ਵਿਚਾਰ ਲਈ ਜਾਵੇ ਕਿ ਕਿਧਰੇ ਸਾਰੀ ਉਮਰ ਆਪਣੀ ਕੁੱਲੀ ਦੇ ਮੂਹਰੇ ਦਰ ਉੱਚੇ ਕਰਦੇ ਹੀ ਨਾ ਨਿਕਲ ਜਾਵੇ। ਇਸ ਤੋਂ ਪਹਿਲਾਂ ਕਿ ਕ੍ਰੈਡਿਟ ਕਾਰਡਾਂ ਅਤੇ ਜ਼ਮੀਨਾਂ ਦੀਆਂ ਲਿਮਟਾਂ ਆਸਰੇ ਹਵਾ ਵਿੱਚ ਉੱਚੀ ਉੱਡਦੀ ਐਸ਼ੋ ਇਸ਼ਰਤ ਵਾਲੀ ਵੱਡੀ ਪਤੰਗ ਵੇਖ ਤੁਹਾਡੀ ਔਲਾਦ ਮਨ ਹੀ ਮਨ ਕੋਈ ਵੱਡਾ ਹਵਾਈ ਕਿਲ੍ਹਾ ਉਸਾਰ ਲਵੇ, ਉਸ ਨੂੰ ਅਸਲੀਅਤ ਦੱਸਣ ਵਿੱਚ ਕੋਈ ਬੁਰਾਈ ਜਾਂ ਸ਼ਰਮ ਨਹੀਂ ਕਰਨੀ ਚਾਹੀਦੀ। ਜਦੋਂ ਕਿਸ਼ਤਾਂ ਟੁੱਟਣ ਤੇ ਅਗਲੇ ਸ਼ਰੇ ਬਾਜ਼ਾਰ ਸਾਰਾ ਟੱਬਰ ਕਾਰ ਵਿੱਚੋਂ ਲਾਹ ਕੇ ਕਾਰ ਭਜਾ ਕੇ ਲੈ ਜਾਂਦੇ ਨੇ, ਤਾਂ ਬੰਦਾ ਨਾ ਤੇ ਅੱਖਾਂ ਮਿਲਾਉਣ ਜੋਗਾ ਰਹਿੰਦਾ ਹੈ ਤੇ ਨਾ ਹੀ ਉਸ ਨੂੰ ਪਿਆਰਿਓ ਜ਼ਮੀਨ ਵਿਹਲ ਦਿੰਦੀ ਹੈ। ਸੋ ਕਹਿਣ ਦਾ ਭਾਵ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਮੁਕਾਬਲੇਬਾਜ਼ੀ ਕਰੋ ਜ਼ਰੂਰ, ਪਰ ਚਾਦਰ ਵੇਖ ਕੇ ਪੈਰ ਪਸਾਰੋ। ਕਦੀ ਇਹ ਨਾ ਸੋਚੋ ਕਿ ਇਹਦੀ ਵੱਡੀ ਕੋਠੀ ਹੈ, ਇਹਦੇ ਕੋਲ ਵੱਡੀ ਕਾਰ ਹੈ। ਪਿਆਰਿਓ, ਪ੍ਰਸ਼ਾਦਾ ਤਾਂ ਉਹ ਵੀ ਤੁਹਾਡੇ ਵਾਂਗੂ ਹੀ ਛਕਦਾ ਹੈ। ਜੇ ਤੁਸੀਂ ਚਾਰ ਫੁਲਕੇ ਛਕਦੇ ਹੋ ਤੇ ਹੋ ਸਕਦਾ ਉਹ ਤਿੰਨ ਹੀ ਛਕਦਾ ਹੋਵੇ। ਹੋ ਸਕਦਾ ਉਹਦੇ ਟਿਫਨ ਦੇ ਵਿੱਚ ਜਿਤਨਾ ਵੱਡਾ ਉਹਦੇ ਸਿਰ ਤੇ ਬੋਝ ਹੈ, ਉਹ ਉਤਨਾ ਹੀ ਵੱਡਾ ਬਿਮਾਰ ਹੋਵੇ। ਸਾਡੇ ਇੱਕ ਸੱਜਣ ਸੀ ਬਟਾਲੇ, ਟੋਕਾ ਖਰੀਦਣ ਗਏ। ਬੜਾ ਵੱਡਾ ਕਾਰੋਬਾਰ, ਵੱਡੀ ਫੈਕਟਰੀ ਟੋਕਿਆਂ ਵਾਲੀ। ਪਿਆਰਿਓ, ਜਿਸ ਵੇਲੇ ਅਸੀਂ ਉਹਨਾਂ ਦੇ ਕੋਲ ਪਹੁੰਚੇ, 12-1 ਵਜੇ ਦਾ ਸਮਾਂ ਸੀ, ਸਾਨੂੰ ਟੋਕੇ ਵਿਖਾਏ ਗਏ। ਓਨੇ ਚਿਰ ਨੂੰ ਉਸ ਦੀ ਰੋਟੀ ਆ ਗਈ। ਦਫ਼ਤਰ ਦੇ ਵਿੱਚ ਬੈਠਿਆਂ ਹੀ ਉਹਨੇ ਵੱਡਾ ਟਿਫਨ ਖੋਲ੍ਹਿਆ, ਜਿਹਦੇ ਵਿੱਚੋਂ ਤਿੰਨ ਕੁ ਪ੍ਰਸ਼ਾਦੇ ਖੁਸ਼ਕ ਤੇ ਖੁਸ਼ਕ ਦਾਲ, ਇੱਕ ਡੱਬੀ ਵਿੱਚ ਦਵਾਈਆਂ ਦੀ ਡੋਜ਼। ਕਹਿਣ ਲੱਗਾ, "ਇਹ ਦੇਖ ਲਓ, ਜਿੱਡਾ ਵੱਡਾ ਕਾਰੋਬਾਰ, ਓਡੀਆਂ ਵੱਡੀਆਂ ਪਰੇਸ਼ਾਨੀਆਂ, ਓਡੀਆਂ ਵੱਡੀਆਂ ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ। ਪਰ ਪਿਆਰਿਓ, ਜੇ ਕੋਈ ਦਸਾਂ ਨਹੁੰਆਂ ਦੀ ਕਿਰਤ ਦੇ ਅਨੁਸਾਰ ਕਾਰੋਬਾਰ ਕੀਤਾ ਜਾਵੇ, ਉਹ ਠੀਕ ਹੈ। ਅਗਰ ਅਸੀਂ ਵੈਸੇ ਕਾਰੋਬਾਰ ਨੂੰ ਗਲਤ ਤਰੀਕੇ ਦੇ ਨਾਲ ਇਸਤੇਮਾਲ ਦੇ ਵਿੱਚ ਲਿਆਈਏ ਪਿਆਰਿਓ, ਉਹਦਾ ਖਮਿਆਜਾ ਫਿਰ ਇਸੇ ਤਰ੍ਹਾਂ ਹੀ ਭੁਗਤਣਾ ਪੈਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਖਾਣ ਦੀ ਆਦਤ ਬਖਸ਼ਿਸ਼ ਕਰਨ ਔਰ ਆਪਣੇ ਪਰਿਵਾਰ ਦੇ ਵਿੱਚ ਹੱਸਣ ਖੇਡਣ ਖੁਸ਼ੀ ਰਹਿਣ ਦੀ ਤੌਫੀਕ ਬਖਸ਼ੇ ਸਤਿਗੁਰੂ।
ਆਓ ਜੀ, ਇੱਥੇ ਗੱਜ ਕੇ ਫਤਿਹ ਗਜਾਈਏ। ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਕਹਾਣੀ ਮੁਕਾਬਲੇਬਾਜ਼ੀ। ਮੁਕਾਬਲੇਬਾਜ਼ੀ ਤੋਂ ਬਚੋ ਔਰ ਆਪਣੇ ਪਰਿਵਾਰ ਵੱਲੇ, ਆਪਣੇ ਵੱਲੇ ਧਿਆਨ ਦੇਵੋ। ਚਾਦਰ ਵੇਖ ਕੇ ਪੈਰ ਪਸਾਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।